ਕੁਮਾਰ ਧਵਨ ਜੀ, ਵਾਸੀ ਖਾਲੜਾ।
ਪੈਸਿਆਂ ਦਾ ਲੈਣ ਦੇਣ ਹੈ, ਚਲੋ ਸਾਡਾ ਚੱਲਦਾ, ਅਦਾਲਤ ਦੇ ਵਿੱਚ ਚੱਲਣ ਦਿਆ, 8 ਸਾਲ ਹੋ ਗਏ ਆ।
ਤੇ ਜਦੋਂ ਸਰ ਇਹ ਵਾਰਦਾਤ ਹੋਈ, ਉਦੋਂ ਵੀ ਮੈਂ ਥਾਣੇ ਆ। ਜਦੋਂ ਇਹ ਦਰਖਾਸਤ ਦੇਣ ਗਏ, ਉਦੋਂ ਵੀ ਸਰ ਮੈਂ ਥਾਣੇ ਆ। ਉੱਥੋਂ ਸੀਸੀਟੀਵੀ ਫੁਟੇਜ ਕਢਾ ਲਓ, ਜੇ ਕੋਈ ਮੈਂ ਇਹਨਾਂ ਤੇ ਗੋਲੀ ਚਲਾਈ ਆ ਜਾਂ ਕੋਈ ਗੱਲ ਆ ਤੇ ਮੇਰੇ ਤੇ ਪਰਚਾ ਕਰੋ।
ਜਿਹੜੇ ਅਕਿਊਜ਼ਡ ਪਾਰਟੀ ਹੈ, ਜਿਨ੍ਹਾਂ ਨੇ ਫਾਇਰ ਕੀਤਾ, ਇਹ ਇੱਕ ਲਾਲ ਰੰਗ ਦੇ ਸਪਲੈਂਡਰ ਮੋਟਰਸਾਈਕਲ ਤੇ ਆਏ। ਇਹਨਾਂ ਵਿੱਚ
GROUND REPORTS TV NEWS INDIA ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਿਸ਼ੌਰਾ ਸਿੰਘ ਪੰਨੂ। ਅੱਜ ਦੀ ਇਹ ਖਬਰ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖਾਲੜਾ ਨਾਲ ਸੰਬੰਧਿਤ ਹੈ, ਜਿੱਥੇ ਹਰੀਸ਼ ਧਵਨ ਪੁੱਤਰ ਸੁਰਿੰਦਰ ਕੁਮਾਰ ਡਿਪਟੀ ਨਾਮ ਦੇ ਨੌਜਵਾਨ ਦੀ ਲੱਤ ਵਿੱਚ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਗੋਲੀ ਮਾਰਨ ਦੀ ਘਟਨਾ ਸਾਹਮਣੇ ਆਈ ਏ। ਜ਼ਖਮੀ ਨੌਜਵਾਨ ਹਰੀਸ਼ ਧਵਨ ਨੂੰ ਇਲਾਜ ਲਈ ਸੁਰ ਸਿੰਘ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਡਾਕਟਰਾਂ ਵੱਲੋਂ ਉਸ ਦਾ ਮੁੱਢਲਾ ਇਲਾਜ ਸ਼ੁਰੂ ਕੀਤਾ ਗਿਆ ਹੈ। ਇਸ ਘਟਨਾ ਵਿੱਚ ਪੁਲਿਸ ਵੱਲੋਂ ਭਾਵੇਂ ਹਾਲੇ ਤੱਕ ਸਥਾਨਕ ਇੱਕ ਰਾਜਾ ਨਾਮੀ ਨੌਜਵਾਨ ਅਤੇ ਉਸਦੇ ਸਾਥੀਆਂ ਦੀ ਸ਼ਮੂਲੀਅਤ ਹੋਣ ਦੀ ਗੱਲ ਕਹੀ ਜਾ ਰਹੀ ਹੈ, ਪਰੰਤੂ ਜ਼ਖਮੀ ਨੌਜਵਾਨ ਦੇ ਪਿਤਾ ਵੱਲੋਂ ਸਥਾਨਕ ਖਾਲੜਾ ਦੇ ਇੱਕ ਮੋਹਤਬਰ ਨੌਜਵਾਨ ਸੋਨੀ ਦਾ ਨਾਮ ਲਗਾਇਆ ਜਾ ਰਿਹਾ ਹੈ, ਜਦਕਿ ਸੋਨੀ ਖਾਲੜਾ ਵੱਲੋਂ ਸੁਰਿੰਦਰ ਕੁਮਾਰ ਡਿਪਟੀ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਗਿਆ ਹੈ ਕਿ ਅਸੀਂ ਉਸ ਵਿਅਕਤੀ ਪਾਸੋਂ ਕਾਫੀ ਮੋਟੀ ਰਕਮ ਪੈਸੇ ਲੈਣੇ ਸਨ, ਜਿਸ ਬਾਬਤ ਅਦਾਲਤ ਵੱਲੋਂ ਕੇਸ ਜਿੱਤ ਜਾਣ ਕਰਕੇ ਸਾਨੂੰ ਜਾਣਬੁੱਝ ਕੇ ਡਰਾਉਣ ਅਤੇ ਰਾਜੀਨਾਮਾ ਕਰਨ ਲਈ ਦਬਾਅ ਬਣਾਉਣ ਦੀ ਰਣਨੀਤੀ ਤਹਿਤ ਸੁਰਿੰਦਰ ਕੁਮਾਰ ਡਿਪਟੀ ਵੱਲੋਂ ਸਾਡਾ ਝੂਠਾ ਨਾਮ ਘਸੀਟਿਆ ਜਾ ਰਿਹਾ ਹੈ। ਸੋਨੀ ਖਾਲੜਾ ਨੇ ਕਿਹਾ ਕਿ ਮੈਂ ਕਿਸੇ ਵੀ ਜਾਂਚ ਦਾ ਸਾਹਮਣਾ ਕਰਨ ਲਈ ਤਿਆਰ ਹਾਂ ਅਤੇ ਮੈਂ ਚਾਹੁੰਦਾ ਕਿ ਇਸ ਗੋਲੀ ਕਾਂਡ ਦੀ ਡੂੰਘਾਈ ਨਾਲ ਜਾਂਚ ਕਰਕੇ ਅਸਲ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਸੋਨੀ ਖਾਲੜਾ ਨੇ ਕਿਹਾ ਕਿ ਬੇਵਜ੍ਹਾ ਮੇਰਾ ਨਾਮ ਘਸੀਟਣ ਅਤੇ ਬਦਨਾਮ ਕਰਨ ਵਾਲਿਆਂ ਖਿਲਾਫ ਵੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਏ।
ਮੇਰਾ ਨਾਮ ਹਰੀਸ਼ ਕੁਮਾਰ ਧਵਨ, ਮੇਰੇ ਪਿਤਾ ਦਾ ਨਾਮ ਸਤਿੰਦਰ ਕੁਮਾਰ ਧਵਨ ਜੀ, ਵਾਸੀ ਖਾਲੜਾ।
ਸਤਿੰਦਰ ਕੁਮਾਰ।
ਸਤਿੰਦਰ ਕੁਮਾਰ ਜੀ, ਕੀ ਅੱਜ ਤੁਹਾਡੇ ਬੇਟੇ ਤੇ ਗੋਲੀ ਮਾਰੀ ਹੈ? ਕਿਹਨੇ ਮਾਰੀ ਗੋਲੀ ਤੇ ਕਿਹਨਾਂ ਨੇ ਆਣ ਕੇ ਕੀਤੀ ਗੁੰਡਾਗਰਦੀ?
ਇਹ ਮੇਰੇ ਬੇਟੇ ਦੇ ਗੋਲੀ ਡਾਕਟਰ ਕਸ਼ਮੀਰ ਦੇ ਮੁੰਡੇ ਨੇ, ਸੋਨੀ ਨੇ, ਨਾਲ ਇੱਕ ਅਣਪਛਾਤਾ ਬੰਦਾ ਸੀ, ਉਹਨਾਂ ਮਾਰੀ ਆ, ਸੋਨੀ ਨੇ ਮਰਾਈ ਆ।
ਘਰ ਆਣ ਕੇ ਮਾਰੀ ਆ?
ਆ ਬਾਜ ਮਾਰ ਕੇ ਬਾਹਰ।
ਹੂੰ ਹੂੰ ਤੇ ਕੋਈ ਦਰਖਾਸਤ ਵਗੈਰਾ ਦਿੱਤੀ ਤੁਸੀਂ?
ਹਾਂਜੀ। ਦਰਖਾਸਤ ਦਿੱਤੀ ਆ ਥਾਣੇ।
ਕੋਈ ਇਹ ਕੀ ਕਹਿੰਦੇ ਸੀ, ਕੋਈ ਪੈਸਿਆਂ ਦਾ ਲੈਣ ਦੇਣ ਹੈ ਕੋਈ?
ਇਹ ਆਂਦੇ ਕੋਈ ਪੈਸਿਆਂ ਦਾ ਲੈਣ ਦੇਣ ਹੈ, ਚਲੋ ਸਾਡਾ ਚੱਲਦਾ, ਅਦਾਲਤ ਦੇ ਵਿੱਚ ਚੱਲਣ ਦਿਆ, 8 ਸਾਲ ਹੋ ਗਏ ਆ।
ਜੀ।
ਕੋਰਟ ਦੇ ਵਿੱਚ ਚੱਲਦਾ, ਜੋ ਕੋਰਟ ਇਨਸਾਫ ਕਰੂ ਸਾਨੂੰ ਮਨਜ਼ੂਰ ਹੈ, ਪਰ ਜਿਹੜੀ ਅੱਜ ਇਹਨਾਂ ਅਣਹੋਣੀ ਘਟਨਾ ਕਰਾਈ, ਇਹਦਾ ਇਨਸਾਫ ਦਵਾਇਆ ਜਾਵੇ।
ਇਸ ਦੇ ਵਿੱਚ ਮੈਂ ਬਿਲਕੁਲ ਸੱਚਾ ਹਾਂ ਤੇ ਮੈਂ ਆਪਣੇ ਆਪ ਨੂੰ ਸਾਬਤ ਕਰਦਾ ਕਿ ਮੈਂ ਇਹਨਾਂ ਤੇ ਗੋਲੀ ਨਹੀਂ ਚਲਾਈ। ਇਹ ਨਜਾਇਜ਼ ਮੇਰਾ ਨਾਂ ਲਿਖਾਉਂਦੇ ਆ। ਇਸ ਕਰਕੇ ਲਿਖਾਉਂਦੇ ਆ ਕਿ ਇਹ ਕੇਸ ਜਿਹੜਾ ਅਸੀਂ ਮਤਲਬ ਮੇਰੇ ਫਾਦਰ ਸਾਹਿਬ ਜਿੱਤ ਚੁੱਕੇ ਆ, ਵੀ ਉਹਦੇ ਕਰਕੇ ਇਹਨਾਂ ਤੇ ਅਸੀਂ ਦਬਾਅ ਪਾਈਏ ਤੇ ਸਾਡੇ ਨਾਲ ਰਾਜੀਨਾਮਾ ਕਰਕੇ ਕੇਸ ਆਪਣਾ ਵਾਪਸ ਲੈ ਲੈਣ।
ਸਪੋਜ਼ ਗੱਲ ਕੀਤੀ ਜਾਵੇ ਇੱਕ ਤੇ ਉਹ ਜਿਹੜੇ ਮਤਲਬ ਪੈਸਿਆਂ ਦਾ ਜਿਹੜਾ ਵਾ ਇਹ ਦੇਣ ਦਾ ਇਲਜ਼ਾਮ ਲਾ ਰਹੇ ਆ, ਕਿ ਉਹਦੇ 'ਚ ਕਿੰਨੀ ਕੁ ਸੱਚਾਈ ਆ ਕਿ ਉਹ ਜਿਹੜੇ ਪੈਸੇ ਜਿਹੜੇ ਆਮ ਤੌਰ ਤੇ ਜ਼ਿਮੀਂਦਾਰ ਤਾਂ ਜਿਹੜੇ ਆ ਉਹਨਾਂ ਨੇ ਕਿਸਾਨਾਂ ਦੇ ਪੈਸੇ ਦੇਣੇ ਹੁੰਦੇ ਆ, ਅਜਿਹੇ ਕੀ ਮਤਲਬ ਕਾਰਨ ਹੋ ਗਏ ਕਿ ਤੁਸੀਂ ਉਹਨਾਂ ਤੋਂ ਆੜ੍ਹਤੀਆਂ ਤੋਂ ਪੈਸੇ ਲੈਣ ਦੀ ਗੱਲ ਕਹਿ ਰਹੇ ਜੀ?
ਸਰ, ਇਹ ਦੱਸਾਂ ਕਿ ਆਪਣੇ ਕੋਲ 50 ਕਿੱਲੇ ਪੈਲੀ ਆ, ਮਾਲਕ ਦੀ ਕਿਰਪਾ। ਇੱਕ ਮੈਂ ਕੱਪੜੇ ਦੀ ਦੁਕਾਨ ਕਰਦਾ ਹਾਂ, ਉਦੋਂ ਤੋਂ ਵੀ ਮੈਨੂੰ ਕਮਾਈ ਆਉਂਦੀ ਸੀ। ਮੇਰੇ ਜਿਹੜੇ ਟੀਚਰ, ਮੇਰੀ ਵਾਈਫ ਉਹ ਟੀਚਰ ਆ, ਉਹਦੇ ਤੋਂ ਜਿਹੜੇ ਸਾਡੀ ਫਸਲ ਦੇ ਪੈਸੇ ਅਸੀਂ ਇਹਦੇ ਕੋਲ ਜਮ੍ਹਾਂ ਕਰਵਾਈ ਗਏ ਆ, ਠੀਕ ਹੈ ਜੀ। ਉਹ ਸਾਡੇ ਨੇ ਸਾਰੇ ਪੈਸੇ ਨੱਪ ਲਏ। ਜਿਹੜੇ ਮੇਰੇ ਫਾਦਰ ਸਾਹਿਬ ਸੀ ਨਾ, ਉਹਦਾ ਇਹ ਭਰਾ ਬਣਿਆ ਸੀ, ਸਾਡੇ ਘਰੇ ਆਉਂਦਾ ਸੀ, ਸਾਡੇ ਘਰੇ ਆਣ ਕੇ ਰੋਟੀ ਪਾਣੀ ਖਾਂਦਾ ਸੀ। ਇਹਨੇ ਜੀ ਸਾਡੇ ਨਾਲ ਧੋਖਾ ਬੜਾ ਵੱਡਾ ਕੀਤਾ ਬੰਦੇ ਨੇ। ਇਹ ਹੁਣ ਨਜਾਇਜ਼ ਮੇਰਾ ਨਾਂ ਲੈਣ ਦਿਆ ਏ ਵੀ ਇਹਦਾ ਤੇ ਮੈਂ ਨਜਾਇਜ਼ ਕਾਰਵਾਈ ਕਰਾਵਾਂ ਤੇ ਉਹ ਇਹ ਮੇਰੇ ਨਾਲ ਬਹਿ ਕੇ ਰਾਜ਼ੀਨਾਮਾ ਕਰੇ ਤੇ ਮੈਨੂੰ ਪੈਸੇ ਛੁੱਟ ਜਾਂਦੇ।
ਜੇਕਰ ਇੱਕ ਓਪਨਲੀ ਗੱਲ ਕਰੀਏ ਆਪਾਂ, ਇੱਕ ਸਰਸਰੀ ਗੱਲ ਕਰੀਏ ਤਾਂ ਕੋਈ ਵੀ ਜਿਹੜਾ ਵਪਾਰ ਹੁੰਦਾ ਜਾਂ ਘਰ ਹੁੰਦਾ, ਘਰ 'ਚ ਕੋਈ ਘਟਨਾ ਜਿਹੜੀ ਆ ਉਹ ਵਾਪਰੀ ਹੋਵੇ ਤੇ ਘਰ ਦੇ ਪਰਿਵਾਰਕ ਮੈਂਬਰ ਉੱਦਾਂ ਚਾਹੇ ਜੋ ਮਰਜ਼ੀ ਕਹਿਣ, ਪਰ ਉਹਨਾਂ ਨੂੰ ਇੰਨਾ ਕੁ ਤਾਂ ਪਤਾ ਹੁੰਦਾ ਹੈ ਕੌਣ ਸੱਚਾ ਕੌਣ ਝੂਠਾ ਵਾ। ਜੇਕਰ ਇੱਥੋਂ ਦੇ ਆੜ੍ਹਤੀਆਂ ਦੀ ਗੱਲ ਕਰ ਲਈ ਜਾਵੇ ਜਾਂ ਇੱਥੋਂ ਦੇ ਲੋਕਾਂ ਦੀ ਗੱਲ ਕਰ ਲਈ ਜਾਵੇ, ਕੀ ਇਹ ਲੋਕ ਜਿਹੜੇ ਆ ਇਹ ਗੱਲ ਮਤਲਬ ਕਹਿਣਗੇ ਕਿ ਵਾਕਿਆ ਹੀ ਜਿਹੜਾ ਵਾ ਉਹ ਤੁਹਾਡੀ ਗੱਲ ਕਹਿਣਗੇ ਕਿ ਤੁਹਾਡੇ ਪਿਤਾ ਸਰਦਾਰ ਗਿਆਨ ਸਿੰਘ ਹੋਰਾਂ ਨੇ ਇਸ ਆਦਮੀ ਤੋਂ ਪੈਸੇ ਲੈਣੇ ਸਨ?
ਹਾਂਜੀ ਹਾਂਜੀ ਸਰ, ਤੁਸੀਂ ਕਿਤਿਓਂ ਵੀ ਜਾ ਕੇ ਬਾਜ਼ਾਰ 'ਚੋਂ ਪੁੱਛ ਲਓ, ਪਿੰਡ 'ਚੋਂ ਕਿਸਾਨਾਂ ਤੋਂ ਪੁੱਛ ਲਓ, ਤੁਹਾਨੂੰ ਜ਼ਰੂਰ ਦੱਸਣਗੇ, ਬਿਲਕੁਲ ਸੱਚਾਈ ਸੱਚਾਈ ਹੋਊਗੀ, ਪੈਸੇ ਲੋਕ ਕਹਿਣਗੇ ਲੈਣੇ ਆ।
ਤੇ ਆਪਾਂ ਇਹ ਗੱਲ ਕਰੀਏ ਤਾਂ ਇਹੋ ਜਿਹੇ ਕੀ ਹਾਲਾਤ ਪੈਦਾ ਹੋ ਗਏ ਕਿ ਉਸ ਆੜ੍ਹਤੀਏ ਵੱਲੋਂ ਜਿਹੜਾ ਵਾ ਉਹ ਤੁਹਾਡੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ?
ਸਰ, ਪਹਿਲਾਂ ਸਾਨੂੰ ਕਹਿੰਦਾ ਰਿਹਾ 4-5 ਮਹੀਨੇ ਮੈਂ ਪੈਸੇ ਦਿੰਦਾ, ਮੈਂ ਦਿੰਦਾ ਕਰਦਾ, ਫਿਰ ਕਹਿੰਦਾ ਮੇਰੇ ਪੈਸੇ ਮਰ ਗਏ ਆ। ਫਿਰ ਅਸੀਂ ਦੋ ਤਿੰਨ ਤਿੰਨੇ ਪਿਓ ਪੁੱਤ ਅਸੀਂ ਇਹਦੇ ਘਰੇ ਗਏ ਪੈਸੇ ਲੈਣ। ਇਹਨੇ ਸਲਫਾਸ ਕੱਢ ਕੇ ਅਗਾੜੀ ਰੱਖਤੀ ਜੀ। ਕਹਿੰਦਾ ਮੈਂ ਪੈਸੇ ਤਾਂ ਨਹੀਂ ਦੇ ਸਕਦਾ, ਮੈਂ ਸਲਫਾਸ ਖਾਣ ਲੱਗਾ ਤੁਹਾਡੇ।
ਅੱਛਾ, ਧਮਕੀ ਵੀ ਤੁਹਾਨੂੰ ਦਿੱਤੀ?
ਧਮਕੀ ਵੀ ਦਿੱਤੀ ਆ ਜੀ, ਸਾਨੂੰ ਧਮਕੀ ਦਿੱਤੀ ਆ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਆ ਜਾਓ, ਇੱਕ ਤੇ ਆਪਾਂ ਪੈਸੇ ਲੈਣੇ ਆ, ਉਲਟਾ ਆਪਣੇ ਤੇ ਪਰਚਾ ਹੋ ਜਾਣਾ ਜੀ, ਇਹ ਮਰ ਗਿਆ ਆਪਣੇ ਨਾਲ ਲੱਗਣਾ, ਛੱਡੋ ਪਰੇ। ਫਿਰ ਜੀ ਅਸੀਂ ਇਹਦੇ ਤਰਲੇ ਮਿੰਨਤਾਂ ਕੀਤੇ ਇਹਦੀ ਆੜ੍ਹਤ 'ਤੇ ਜਾ ਕੇ, ਤੇ ਇਹਨੇ ਸਾਨੂੰ ਚੈੱਕ ਦਿੱਤਾ। ਚੈੱਕ ਦੇ ਕੇ ਫਿਰ ਇੱਥੋਂ ਗਾਇਬ ਹੋ ਗਿਆ ਓਏ। ਅਸੀਂ ਚੈੱਕ ਜਦੋਂ ਉੱਥੇ ਜਾ ਕੇ ਬੈਂਕ 'ਚ ਲਾਇਆ ਤੇ ਚੈੱਕ ਬਾਊਂਸ ਹੋ ਗਿਆ ਜੀ, ਖਾਤੇ 'ਚ ਪੈਸੇ ਨਹੀਂ ਸੀ। ਅਸੀਂ ਕੇਸ ਕਰਤਾ, ਕੇਸ ਅਸੀਂ ਜਿੱਤੇ। ਹੁਣ ਇਹਨੇ ਤਰਨ ਤਾਰਨ ਅਪੀਲ ਪਾਈ ਆ। ਸਿਰਫ ਇੱਕ ਉਹ ਬਣਾਉਣ ਦਿਆ ਕਿ ਮੈਂ ਬਰਾਬਰ ਕਰ ਲਾਂ ਤੇ ਇਹ ਮੇਰੇ ਨਾਲ ਰਾਜ਼ੀਨਾਮਾ ਕਰਨ ਤੇ ਮੈਂ ਪੈਸੇ ਨਾ ਦੇਣੇ ਪਏ।
ਤੁਹਾਡਾ ਹੁਣ ਸਪਸ਼ਟ ਜਿਹਾ ਕਹਿਣ ਦਾ ਭਾਵ ਆ ਵੀ ਆ ਜਿਹੜੀ ਗੋਲੀ ਚੱਲੀ ਗਈ ਆ, ਨੌਜਵਾਨ ਵੱਲੋਂ ਕਿਹਾ ਗਿਆ ਕਿ ਮੇਰੇ ਤੇ ਹਮਲਾ ਕੀਤਾ ਗਿਆ ਵਾ, ਇਹ ਵੀ ਇੱਕ ਇਸੇ ਦਾ ਹਿੱਸਾ?
ਸਰ, ਇੱਕ ਇਹ ਸਾਜ਼ਿਸ਼ ਆ, ਇਹ ਨਾ ਇੱਕ ਸਾਜ਼ਿਸ਼ ਘਟੀ ਆ ਵੀ ਇਸ ਤਰ੍ਹਾਂ ਹੀ ਕਰਾਂਗੇ, ਸਾਜ਼ਿਸ਼ ਘਟਾਂਗੇ ਤੇ ਇਹ ਸਾਡੇ ਨਾਲ ਆਣ ਕੇ ਬਹਿ ਕੇ ਕੱਲ੍ਹ ਨੂੰ ਕੰਪਰੋਮਾਈਜ਼ ਆਪਣਾ ਕੇਸ ਵਾਪਸ ਲੈ ਲੇਗਾ ਤੇ ਸਾਡਾ ਮਤਲਬ ਛੁਟਕਾਰਾ ਆ ਜਾਏਗਾ। ਪਰ ਮੈਂ ਸੱਚਾ ਜੀ, ਮੈਂ ਸੱਚਾ ਏ।
ਦੇਖੋ, ਮੈਂ ਮੌਕੇ ਤੇ ਪਹੁੰਚਿਆ, ਜਿਹੜਾ ਇੰਜਰਡ ਆ ਉਹਨੂੰ ਜਿਹੜਾ ਹਸਪੀਟਲਾਈਜੇਸ਼ਨ ਕੀਤਾ ਗਿਆ। ਉਹ ਤਫਤੀਸ਼ ਕਰਨ ਵਾਸਤੇ ਮੈਂ ਮੌਕੇ ਤੇ ਆਇਆ ਵਾਂ ਤੇ ਹਰੀਸ਼ ਧਵਨ ਨਾਂ ਦਾ ਜਿਹੜਾ ਵਿਅਕਤੀ ਸੀ ਜਿਹਨੂੰ ਗੋਲੀ ਵੱਜੀ ਹੈ। ਇੱਕ ਵਿਅਕਤੀ ਹੈ ਇੱਥੋਂ ਦਾ ਜਿਹੜਾ ਰਾਜਾ ਆ, ਰਾਜੇ ਦੇ ਨਾਂ ਦੇ ਨਾਲ ਮਸ਼ਹੂਰ ਆ, ਗੁਰਮਨਦੀਪ ਸਿੰਘ। ਇਹਨੇ ਉਹਨੂੰ ਆਵਾਜ਼ ਮਾਰ ਕੇ ਖੜੀ ਆ ਤੇ ਇੱਕ ਸਾਈਡ ਤੇ ਲੈ ਗਿਆ। ਉੱਥੇ ਜਾ ਕੇ ਇਹਨਾਂ ਦੀ ਆਪਸੀ ਡਿਸਕਸ਼ਨ ਹੋਈ ਆ। ਉਸ ਤੋਂ ਬਾਅਦ ਜਿਹੜਾ ਸੀਸੀਟੀਵੀ ਕੈਮਰੇ ਨੂੰ ਵੀ ਚੈੱਕ ਕਰਨ ਤੇ ਪਾਇਆ ਗਿਆ ਵੀ ਇਹ ਲੰਗੜਾਉਂਦਾ ਹੋਇਆ ਘਰ ਨੂੰ ਵਾਪਸ ਆਇਆ ਤੇ ਇਹ ਜਿਹੜੇ ਆ ਮੌਕੇ ਤੋਂ ਭੱਜ ਗਏ ਆ। ਜਿਹੜੇ ਅਕਿਊਜ਼ਡ ਪਾਰਟੀ ਆ, ਜਿਨ੍ਹਾਂ ਨੇ ਫਾਇਰ ਕੀਤਾ, ਇਹ ਇੱਕ ਲਾਲ ਰੰਗ ਦੇ ਸਪਲੈਂਡਰ ਮੋਟਰਸਾਈਕਲ ਤੇ ਆਏ। ਇਹਨਾਂ ਵਿੱਚੋਂ ਇੱਕ ਸਰਦਾਰ ਸੀ, ਇੱਕ ਪਿਛਲੇ ਪਾਸੇ ਛੋਟੀ ਉਮਰ ਦਾ ਜਾਪਦਾ ਮੋਨਾ ਨੌਜਵਾਨ ਵਿਅਕਤੀ ਬੈਠਾ ਸੀ ਤੇ ਇੱਕ ਇਹ ਰਾਜਾ ਸੀ। ਤੇ ਇਹਨਾਂ ਨੇ ਉਹਨਾਂ ਨੂੰ ਆਵਾਜ਼ ਮਾਰ ਕੇ ਇੱਕ ਕਾਰਨਰ ਤੇ ਖੜ ਕੇ ਤੇ ਉਹਤੇ ਗੋਲੀ ਮਾਰੀ ਆ। ਐਸਐਚਓ ਸਾਹਿਬ ਸਟੇਟਮੈਂਟ ਲਿਖਣ ਚੱਲੇ ਨੇ। ਉੱਥੋਂ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਨ ਤੋਂ ਪਤਾ ਲੱਗੇਗਾ ਕਿ ਇਹਨਾਂ ਦੀ ਕੀ ਕਨਵਰਸੇਸ਼ਨ ਹੋਈ ਆ ਜਾਂ ਕਿਸ ਕਾਰਨ ਕਰਕੇ ਇਹ ਗੋਲੀ ਚੱਲੀ ਆ। ਸੋ ਅਸੀਂ ਜਿਹੜਾ ਇਹ ਹਰ ਪਹਿਲੂ ਤੇ ਇਹਦੀ ਤਫਤੀਸ਼ ਕਰਾਂਗੇ ਤੇ ਜਲਦ ਤੋਂ ਜਲਦ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰਾਂਗੇ।
ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖਾਲੜਾ ਤੋਂ GROUND REPORTS TV NEWS INDIA ਲਈ ਕੈਮਰਾਮੈਨ ਹਰਵਿੰਦਰ ਸਿੰਘ ਭਾਟੀਆ ਦੇ ਨਾਲ ਪਿਸ਼ੌਰਾ ਸਿੰਘ ਪੰਨੂ ਦੀ ਇਹ ਵਿਸ਼ੇਸ਼ ਰਿਪੋਰਟ।